ਪਰ ਜੇ ਅਸੀਂ ਕਹਿ ਲਈਏ ਕਿ ਅਜਿਹੇ ਲੋਕ ਜਿਹੜੇ ਪਿੰਡ ਦੇ ਵਿੱਚ ਹੋਣਗੇ ਜੋ ਲੱਗੇ ਹੋਏ ਬੂਟਿਆਂ ਨੂੰ ਹੀ ਖਤਮ ਕਰ ਦੇਣਗੇ, ਤਾਂ ਅਸੀਂ ਜਿਹੜਾ ਏ ਉਹ ਆਉਣ ਵਾਲਾ ਵਾਤਾਵਰਨ ਕਿਵੇਂ ਬਚਾ ਕੇ ਰੱਖਾਂਗੇ? ਇਹ ਤੁਸੀਂ ਬੂਟਾ ਦੇਖੋ ਦੂਜੀ ਸਾਈਡ, ਬਿਲਕੁਲ ਤੁਹਾਨੂੰ ਸਹੀ ਨਜ਼ਰ ਆ ਰਿਹਾ ਹੈ, ਪਰ ਇਸੇ ਸਾਈਡ ਦਾ ਬੂਟਾ ਤੁਹਾਨੂੰ ਨਜ਼ਰ ਨਹੀਂ ਆਵੇਗਾ। ਤੁਹਾਨੂੰ ਸਾਰੇ ਹੀ ਬੂਟੇ ਜਿਹੜੇ ਹੈ ਉਹ ਸੁੱਕੇ ਹੋਏ ਹੀ ਦਿਖਾਈ ਦੇਣਗੇ। ਤੁਸੀਂ ਦੇਖੋ, ਉਹ ਦੂਜੀ ਸਾਈਡ ਦਾ ਬੂਟਾ ਤੁਸੀਂ ਦੇਖੋ, ਬਿਲਕੁਲ ਸਹੀ ਬੂਟਾ ਤੁਹਾਨੂੰ ਨਜ਼ਰ ਆ ਰਿਹਾ ਹੈ।
ਪਿਆਰੇ ਸਾਥੀਓ, ਗੱਲ ਕਰਾਂਗੇ ਪਿੰਡ ਜੱਬੋਵਾਲ ਦੀ। ਨਵਾਂ ਸ਼ਹਿਰ ਬਲਾਕ ਦਾ ਪਿੰਡ ਜੱਬੋਵਾਲ। ਪਿੰਡ ਜੱਬੋਵਾਲ ਦੇ ਵਿੱਚ ਮਨਰੇਗਾ ਵਰਕਰਾਂ ਨੇ 200 ਬੂਟੇ ਲਗਵਾਏ। 200 ਬੂਟੇ BDPO office ਨਵਾਂ ਸ਼ਹਿਰ ਦੇ ਵੱਲੋਂ ਭੇਜੇ ਗਏ। ਬੂਟਿਆਂ ਦੇ ਵਿੱਚੋਂ ਬਹੁਤ ਸਾਰੇ ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਆ, ਜਿਨ੍ਹਾਂ ਦੀ ਗਿਣਤੀ 45 ਤੋਂ 50 ਜਾਂ 35 ਤੋਂ 50 ਦੇ ਵਿੱਚ ਵਿੱਚ ਹੈਗੀ ਹੈ, ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਆ, ਉਹ ਬਿਲਕੁਲ ਸੜ ਗਏ ਆ। ਬੜਾ ਚਿੰਤਾ ਦਾ ਵਿਸ਼ਾ ਆ ਕਿ ਬੂਟਿਆਂ ਨੂੰ ਬਚਾਉਣਾ ਤਾਂ ਬਹੁਤ ਵੱਡਾ ਸਾਡਾ ਨੈਤਿਕ ਫਰਜ਼ ਹੈਗਾ। ਸਰਕਾਰ ਬੂਟੇ ਲਗਾਉਣ ਦੇ ਲਈ ਵੱਡੇ ਉਪਰਾਲੇ ਤਾਂ ਜ਼ਰੂਰ ਕਰਦੀ ਹੈ, ਲੇਕਿਨ ਬੂਟਿਆਂ ਨੂੰ ਬਚਾਉਣ ਦੇ ਲਈ ਫਿਲਹਾਲ ਜਿਹੜੇ ਉਪਰਾਲੇ ਹੈ, ਉਹ ਵਧੀਆ ਢੰਗ ਦੇ ਨਾਲ ਨਜ਼ਰ ਨਹੀਂ ਆ ਰਹੇ। ਬਹੁਤ ਸਾਰੇ ਥਾਵਾਂ ਦੇ ਉੱਪਰ ਬਹੁਤ ਵੱਡਾ ਮੱਝਾਂ ਦਾ ਜਿਹੜਾ ਹੈਗਾ ਆ, ਉਹ ਵੱਗ ਤੁਰਿਆ ਫਿਰਦਾ, ਪਰ ਇੱਥੇ ਮੱਝਾਂ ਨੇ ਨਹੀਂ, ਇੱਥੇ ਨਾ ਜਾਣੇ ਕਿਸ ਚੀਜ਼ ਨੇ ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਆ, ਉਹ ਸਾੜ ਦਿੱਤੇ ਆ। ਦੇਖੋ, ਇਹ ਬੂਟਾ ਬਿਲਕੁਲ ਸੜ ਗਿਆ। ਉਸ ਦੇ ਨਾਲ ਦੂਸਰੀ ਸਾਈਡ ਦੇ ਵੀ ਜਿਹੜੇ ਦੂਰ ਤੱਕ ਨਿਗਾਹ ਮਾਰੀਏ ਤੇ ਕਾਫੀ ਜਿਹੜੇ ਬੂਟੇ ਹੈਗੇ ਆ, ਉਹ ਸੜ ਗਏ ਆ। ਬੂਟੇ ਸੜਨ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਗਿਆ। ਜੇ ਦੂਸਰੀ ਸਾਈਡ ਦੀ ਨਿਗਾਹ ਮਾਰੀਏ, ਬਿਲਕੁਲ ਤੰਦਰੁਸਤ ਤੇ ਸਹੀ ਪੌਦੇ ਜਿਹੜੇ ਸਹੀ ਬੂਟੇ ਹੈ, ਉਹ ਇੱਕ ਸਾਈਡ ਦੇ ਬੂਟੇ ਬਿਲਕੁਲ ਖਤਮ ਹੋ ਗਏ ਆ। ਦੂਸਰੀ ਸਾਈਡ ਦੇ ਇੱਧਰ ਨਿਗਾਹ ਮਾਰੀਏ, ਬਿਲਕੁਲ ਬੂਟਾ ਸਹੀ ਹੈ, ਮੁਸਕਰਾਉਂਦਾ ਨਜ਼ਰ ਆ ਰਿਹਾ, ਚਹਿਲ ਪਹਿਲ ਹੈ, ਪੂਰੀ ਟਹਿਕ ਹੈ। ਤੇ ਜੇ ਦੂਸਰੀ ਸਾਈਡ ਦੀ ਗੱਲ ਕਰੀਏ ਤਾਂ ਇਹਦੇ ਨਾਲ ਦੂਸਰੀ ਸਾਈਡ ਦੇ ਵਿੱਚੋਂ ਬੂਟੇ ਸੜੇ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਬੜਾ ਲੰਬਾ ਪੈਂਡਾ ਹੈਗਾ ਆ। ਇੱਕ ਸਾਈਡ ਦੇ ਸਾਰੇ ਬੂਟੇ ਤਕਰੀਬਨ ਸੜ ਗਏ ਨੇ, ਸੁੱਕ ਗਏ ਨੇ। ਇਹਦਾ ਕੀ ਕਾਰਨ ਹੈ, ਇਹਦੀ ਕੀ ਵਜ੍ਹਾ ਆ? ਇੱਥੋਂ ਦੇ ਜਿਹੜੇ ਮੇਟ ਆ, ਮੇਟ ਨੇ ਇੱਕ ਐਪਲੀਕੇਸ਼ਨ ਡੀਸੀ ਸਾਹਿਬਾਨ ਸ਼ਹੀਦ ਭਗਤ ਸਿੰਘ ਨਗਰ, BDPO office ਨਵਾਂ ਸ਼ਹਿਰ ਨੂੰ ਇੱਕ ਐਪਲੀਕੇਸ਼ਨ ਦਾਇਰ ਕੀਤੀ ਹੈ। ਅਫਸਰਾਂ ਦਾ ਫਰਜ਼ ਬਣਦਾ ਇਹਦੀ ਡੂੰਘਾਈ ਤੱਕਰ ਜਾਣਾ। ਇਹ ਅਫਸਰਾਂ ਦੀ ਜ਼ਿੰਮੇਵਾਰੀ ਹੈਗੀ ਆ, ਅਫਸਰ ਸਾਹਿਬਾਨਾਂ ਦਾ ਫਰਜ਼ ਹੈ ਕਿ ਇਹਦੀ ਡੂੰਘਾਈ ਤੱਕਰ ਜਾਣਾ। ਜੇ ਬੂਟੇ ਇਸੇ ਹੀ ਤਰ੍ਹਾਂ ਖਤਮ ਹੁੰਦੇ ਰਹੇ, ਪਿਆਰੇ ਸਾਥੀਓ, ਫਿਰ ਲਗਾਉਣ ਦਾ ਵੀ ਕੋਈ ਫਾਇਦਾ ਨਹੀਂ। ਇਹਨਾਂ ਛੋਟੇ ਛੋਟੇ ਬੂਟਿਆਂ ਨੇ ਕੱਲ੍ਹ ਨੂੰ ਵੱਡੇ ਵੱਡੇ ਦਰਖਤ ਨਜ਼ਰ ਆਣਾ। ਤੇ ਇਹਨਾਂ ਬੂਟਿਆਂ ਨੂੰ ਪਾਲੋ, ਆਪਣੀ ਵੀ ਜ਼ਿੰਮੇਵਾਰੀ, ਹਰ ਇੱਕ ਰਾਹਗੀਰ ਆਪਣਾ ਫਰਜ਼ ਵੀ ਸਮਝੇ।